ਅੱਜ ਭਾਰਤੀ ਬਹਾਵਲਪੁਰ ਮਹਾਸੰਘ ਦੀ ਜਿਹੜੀ ਮੀਟਿੰਗ ਰੱਖੀ ਹੈ ਅਸਾਂ, ਸਾਡੇ ਪ੍ਰਧਾਨ ਕਾਰੇ ਆਪਣਾ ਰਾਸ਼ਟਰੀ ਪ੍ਰਧਾਨ ਸੁਸ਼ੀਲ ਪੋਪਲੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਰੱਖੀ ਹੈ, ਮੇਰੇ ਘਰ 'ਚ ਰੱਖੀ ਗਈ ਹੈ, ਜਿਹਦੇ 'ਚ ਮੈਂ ਆ ਸਕਦਾ ਵੀ ਜਿਹੜੇ ਕੋਰ ਕਮੇਟੀ ਦੇ ਪ੍ਰਧਾਨ ਜੀ ਨੇ ਮੈਂਬਰ ਬਣਾਏ ਨੇ, ਸਾਰਿਆਂ ਦੀ ਮੀਟਿੰਗ ਥੀ ਹੈ। ਮੀਟਿੰਗ ਪ੍ਰਧਾਨ ਜੀ ਨੇ ਅੱਜ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰਿਆਂ ਨੂੰ ਵੀ ਪ੍ਰਧਾਨ ਜੀ ਪਹਿਲਾਂ ਤਾਂ ਪਹਿਲੇ ਨਵਰਾਤਰੇ ਤੇ ਮਾਤਾ ਵੈਸ਼ਨੋ ਦੇਵੀ ਜੀ ਦੇ ਮੱਥਾ ਟੇਕ ਕੇ ਇਹਨਾਂ ਦੀ ਇੱਕ ਇੱਛਾ ਹੀ ਵੀ ਮੈਂ ਆਪਣੇ ਆਪਣੇ ਕਾਰਜਕਾਰਨੀ ਦੀ ਜਦੋਂ ਵੀ ਮੀਟਿੰਗ ਕਰਨੀ ਹੈ ਜਾਂ ਸਮਾਜ ਦੀ ਜਦੋਂ ਮੈਂ ਮੀਟਿੰਗ ਕਰਨੀ ਹੈ, ਤਾਂ ਮੈਂ ਪਹਿਲਾਂ ਮਾਤਾ ਵੈਸ਼ਨੋ ਦੇਵੀ ਜੀ ਦੇ ਮੱਥਾ ਟੇਕ ਕੇ ਉਹ ਤੋਂ ਬਾਅਦ ਮੈਂ ਆਪਣਾ ਕਾ- ਜਿਹੜਾ ਕੰਮ ਹੈ ਉਹ ਤਾਂ ਸ਼ੁਰੂ ਕਰੇਸਾਂ। ਜਿਹੜਾ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਕੱਲ੍ਹ ਮੱਥਾ ਟੇਕ ਕੇ ਆਏ ਵੈਸ਼ਨੋ ਦੇਵੀ ਤੇ ਆਹ ਸਾਡੀ ਅੱਜ ਇਹਨਾਂ ਨੇ ਮੀਟਿੰਗ ਸੱਦੀ ਹੈ ਮੇਰੇ ਘਰ 'ਚ ਹੀ। ਤੇ ਉਹਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਛੱਬੀ ਅਕਤੂਬਰ ਨੂੰ ਇਹ ਫੈਸਲਾ ਤੇ ਵੀ ਛੱਬੀ ਅਕਤੂਬਰ ਨੂੰ ਪਟਿਆਲਾ ਵਿੱਚ, ਅਜੇ ਸਥਾਨ ਫਾਈਨਲ ਕਹਿ ਥਿਆ, ਵੀ ਕਾਰਜਕਾਰਨੀ ਦੀ ਮੀਟਿੰਗ ਰੱਖੀ ਵੈਸੇ, ਜਿਹਦੇ ਵਿੱਚ ਸਾਰੇ ਹਿੰਦੁਸਤਾਨ ਦੇ ਜਿਹੜੇ ਵੀ ਕਾਰਜਕਾਰਨੀ ਮੈਂਬਰ ਹਨ ਉਹ ਸਾਰੇ ਉਪਸਥਿਤ ਰਹਸਨ। ਤੇ ਉਹਦੇ ਵਿੱਚ ਅਸਾਂ ਕਾਫੀ ਅ, ਏਜੰਡੇ ਰੱਖੇ ਨੇ ਅ, ਵੀ ਸਮਾਜ ਦੇ ਸਮਾਜ ਵਾਸਤੇ ਕਿਵੇਂ ਕੰਮ ਕਰਨਾ ਹੈ। ਉਹ ਸਾਰੇ ਜਨਰਲ ਸੈਕਟਰੀ ਜਿਹੜੇ ਹਨ ਪ੍ਰਦੀਪ ਨੰਦਾ ਨੰਦਾ ਜੀ, ਉਹ ਤੁਹਾਨੂੰ ਵਿਸਤਾਰ ਨਾਲ ਦੱਸ ਦੇਸਨ ਵੀ ਇਹ ਸਾਰੀ ਕਮੇਟੀ ਨੇ ਏਜੰਡੇ ਜਿਹੜੇ ਫਾਈਨਲ ਕੀਤੇ ਨੇ। ਤੇ ਇਹ ਕਹਿਣਾ ਵੀ ਜਿਹੜੇ ਅਸਾਂ ਜਿਹੜੇ ਅੱਜ ਏਜੰਡੇ ਫਾਈਨਲ ਕੀਤੇ ਨੇ ਤੇ ਅਸਾਂ ਜਿਹੜਾ ਉਹਨਾਂ ਤੇ ਵਿਚਾਰ ਕਰਨਾ ਹੈ। ਕਾਰਜਕਾਰਨੀ ਵਿੱਚ ਵੀ ਕੋਈ ਅ, ਵਿਚਾਰ ਰਸੇ ਵੀ ਸਮਾਜ ਵਾਸਤੇ ਅਸਾਂ ਇਹੋ ਜਿਹਾ ਕੋਈ ਕੰਮ ਕਰਨਾ ਹੈ, ਕੋਈ ਵਿਆਹ ਕੋਈ ਸਮਾਜ ਵਾਸਤੇ ਫਾਇਦੇ ਵਾਸਤੇ ਕੰਮ ਕਰਨਾ ਹੈ, ਤਾਂ ਉਹ ਵੀ ਵਿਚਾਰ ਅਧੀਨ ਹੋਸੇ। ਬਾਕੀ ਅ, ਮੇਰੇ ਤੋਂ ਅ, ਪ੍ਰਧਾਨ ਜੀ ਵੀ ਦੱਸੇ ਸਨ, ਸਾਡੇ ਮੇਰੇ ਨਾਲ ਉਪਸਥਿਤ ਹਨ ਆਪਣੇ ਪ੍ਰਧਾਨ ਜੀ ਪੋਪਲੀ ਜੀ, ਸਾਡੇ ਵਾਈਸ ਚੇਅਰਮੈਨ ਪ੍ਰਵੀਨ ਅਨੇਜਾ ਜੀ, ਜਨਰਲ ਸੈਕਟਰੀ ਸਾਡੇ ਅ, ਪ੍ਰਦੀਪ ਨੰਦਾ ਜੀ ਤੇ ਸਾਡੇ ਕਾਰਜਕਾਰਨੀ ਪ੍ਰਧਾਨ ਜਿਹੜੇ ਕਿ ਮਿਹਨਤੀ ਵੀ ਹਨ ਤੇ ਹਮੇਸ਼ਾ ਤਤਪਰ ਰਹਿੰਦੇ ਨੇ ਸਮਾਜ ਵਾਸਤੇ, ਰਾਮਚੰਦਰ ਰਾਮਾ ਜੀ, ਸਾਡੇ ਸੈਕਟਰੀ ਅ, ਕਿੰਗਰ ਸਾਹਿਬ ਤੇ ਸਾਡੇ ਅ, ਪ੍ਰਧਾਨ ਵਾਈਸ ਪ੍ਰਧਾਨ ਗੋਗਿਆ ਸਾਹਿਬ ਪਟਿਆਲਾ ਤੋਂ ਤੇ ਸਾਡੇ ਵਾਈਸ ਪ੍ਰਧਾਨ ਆਪਣਾ ਬਾਂਗਾ ਜੀ ਜਿਹੜੇ ਕਿ ਸਾਬਕਾ ਚੇਅਰਮੈਨ ਰਹਿਣ ਆਪਣਾ ਇੰਪਰੂਵਮੈਂਟ ਟਰਸਟ ਦੇ, ਸਾਡੇ ਜ਼ਿਲ੍ਹੇ ਪਟਿਆਲੇ ਦੇ ਪ੍ਰਧਾਨ ਆਪਣਾ ਮਨੋਜ ਜੀ, ਸ- ਸੰਨੀ ਬਾਂਗਾ ਜੀ ਸਾਡੇ ਵਿੱਚ ਹਾਜ਼ਰ ਹਨ ਤੇ ਸਾਡੇ ਇਹ ਵੀ ਕਾਰਜਕਾਰਨੀ ਮੈਂਬਰ ਹਨ ਪ੍ਰਦੀਪ ਜੀ ਵੀ ਤੇ Sandeep Choudhary ਜੀ ਵੀ, ਸਾਰੇ ਅੱਜ ਅਸੀਂ ਇੱਥੇ ਇਕੱਠੇ ਥੀਊਂ ਤੇ ਬਾਕੀ ਮੇਰੇ ਤੋਂ ਬਾਅਦ ਇਹ ਸਾਰਾ ਕੁਝ ਦੱਸੇਸਨ। ਇੱਕ ਪ੍ਰਧਾਨ ਜੀ ਦੇ ਹੁਕਮ ਅਨੁਸਾਰ ਤੇ ਆਪਣੀ ਸਾਡੀ ਜਿਹੜੀ ਮੀਟਿੰਗ ਥੀ ਹੈ ਉਹਦੇ 'ਚ ਸਾਡਾ ਜਿਹੜਾ ਕਿ ਕੈਸ਼ੀਅਰ ਅਜੇ ਅ, ਦਾ ਅਹੁਦਾ ਕਹਿਣਾ ਦਿੱਤਾ ਗਈ ਤੇ ਅਸਾਂ ਇਹਦੇ 'ਚ ਇੱਕ ਅ, ਸਾਰਿਆਂ ਦੀ ਸਹਿਮਤੀ ਨਾਲ ਜਿਹੜੇ ਕਿ ਰਤਨ ਸੋਟਾ ਜੀ, ਜਿਹੜੇ ਕਿ ਇੱਥੋਂ ਦੇ ਵਪਾਰੀ ਹਨ, ਉਹ ਰਾਜਪੁਰੇ ਦੇ ਹਨ, ਉਹਨਾਂ ਕੋ ਅਸਾਂ ਕੈਸ਼ੀਅਰ ਵੀ ਇੱਥਾਂ ਅਨਾਉਂਸ ਅਨਾਉਂਸ ਕੀਤਾ ਗਿਆ।
ਅਸਾਂ ਦਾ ਮਹਾਸੰਘ ਦਾ ਇੱਕ ਮਈ ਦੇ ਬਾਅਦ ਕੰਮ ਸ਼ੁਰੂ ਕਰਨਾ, ਲੇਕਿਨ ਕਈ ਮੁਸੀਬਤਾਂ ਆਏ, ਭਾਰਤ ਪਾਕਿਸਤਾਨ ਦਾ ਯੁੱਧ ਵੱਲ ਬਾਰਿਸ਼, ਉਹਦੇ ਬਾਅਦ ਮਹਾਰਾਸ਼ਟਰ ਦੇ ਬਾਅਦ ਪੰਜਾਬ ਵਿੱਚ ਬਾਰਿਸ਼। ਔਰ ਮੇਰੀ ਇੱਛਾ ਹੈ ਕਿ ਵੀ ਪਹਿਲੇ ਨਵਰਾਤਰੇ ਤੇ ਇੱਕ ਦਰਸ਼ਨ ਕਰਦੇ ਹੁਣੀ ਕੰਮ ਸ਼ੁਰੂਆਤ ਕਰਸੂੰ। ਮੈਂ ਕੱਲ ਨਵਰਾਤਰੇ ਦੇ ਦਰਸ਼ਨ ਕਰਦੇ ਸਿੱਧਾ ਪਟਿਆਲੇ ਆਇਆ, ਪਟਿਆਲਾ ਤੋਂ ਰਾਜਪੁਰਾ ਆਇਆ। ਤਾਂ ਅਸਾਂ ਦੀ ਮੀਟਿੰਗ ਕੋਰ ਕਮੇਟੀ ਹੈ ਜੋ ਡਿਸੀਜਨ ਥਿਆ, ਇਹੋ ਫਾਈਨਲ ਥਿਆ ਕਿ ਛੱਬੀ ਜਨਵਰੀ ਦੋ ਹਜ਼ਾਰ ਪੰਜਵੀਂ ਕੋ ਮੀਟਿੰਗ ਕਾਰਜਕਾਰਣੀ ਦੀ ਰੱਖੀ ਹੋਈ ਸੀ ਆਲ ਇੰਡੀਆ ਲੈਵਲ ਦੀ, ਛੱਬੀ ਅਕਤੂਬਰ ਕੋ, ਛੱਬੀ ਅਕਤੂਬਰ ਦੋ ਹਜ਼ਾਰ ਪੰਜਵੀਂ ਕੋ ਰੱਖੀ ਹੋਈ ਸੀ ਰਵਿਵਾਰ ਕੋ। ਉਹ ਇਹ ਰੱਖੀ ਹੋਈ ਸੀ ਪਟਿਆਲਾ ਪਟਿਆਲਾ ਵਿੱਚ। ਇਹਦਾ ਸਥਾਨ ਜਲਦੀ ਡਿਕਲੇਅਰ ਕਰਦੇ ਅਨਾਉਂਸ ਕਰ ਸੇ ਸਚਿਵ ਸਾਹਿਬ।
ਅੱਜ ਜੋ ਪ੍ਰਧਾਨ ਜੀ ਨੇ ਮੀਟਿੰਗ ਬੁਲਾਈ ਸੀ, ਅਸੀਂ ਸਾਰੇ ਉਸ 'ਚ ਆ ਕੇ ਜਿਹੜੇ ਏਜੰਡੇ ਛੱਬੀ ਤਰੀਕ ਵਾਸਤੇ ਰੱਖੇ ਇਹਨਾਂ ਨੇ, ਉਹ ਸਾਰੇ ਏਜੰਡੇ ਪਾਸ ਕਰਾ ਕੇ ਜਿਹੜੇ ਕੰਮ ਸਟਾਰਟ ਕਰਨਾ ਚਾਹ ਰਹੇ ਆ, ਉਹ ਪੂਰੇ ਜ਼ੋਰ ਸ਼ੋਰ ਨਾਲ ਕਰਨ ਦੀ ਹੁਣ ਉਮੀਦ ਹੈ। ਕੁਝ ਥੋੜ੍ਹੀ ਜਿਹੀ ਰੁਕਾਵਟਾਂ ਪਿੱਛੇ ਰਹੀਆਂ, ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ ਬਾਰਿਸ਼ ਕਰਕੇ ਵੀ, ਬਾੜ੍ਹ ਵੀ ਆਈ ਇੱਥੇ, ਕੁਝ ਪਾਕਿਸਤਾਨ ਯੁੱਧ ਕਰਕੇ ਵੀ ਲੇਟ ਹੋ ਗਿਆ। ਹੁਣ ਜੋ ਵੀ ਛੱਬੀ ਤਰੀਕ ਨੂੰ ਏਜੰਡੇ ਪਾਸ ਹੋਣਗੇ, ਉਸ ਤੇ ਪੂਰੇ ਜ਼ੋਰ ਸ਼ੋਰ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ।
ਮੇਰੇ ਕੋ ਤਾਂ ਚੇਅਰਮੈਨ ਸਾਹਿਬ ਔਰ ਸਾਡੇ ਅਧਿਅਕਸ਼ ਮਹੋਦय ਨੇ ਡਿਊਟੀ ਲਈ ਹੈ ਕਿ ਛੱਬੀ ਅਕਤੂਬਰ ਦੀ ਆਪਾਂ ਕਾਰਜਕਾਰਨੀ ਦੀ ਮੀਟਿੰਗ ਰੱਖਣੀ ਹੈ। ਹੂੰ ਦੇ ਵਿੱਚ ਜਿਹੜਾ ਹੈ ਅਸਾਂ ਜਿਹੜੇ ਏਜੰਡੇ ਗਿਣ ਕੇ ਆਉਂਦੇ ਪਿਉ, ਗਤ ਕਾਰਜਕਾਲ ਦਾ ਆਡਿਟ, ਪੰਜੀਕਰਨ ਦਾ ਹੈ, ਜ਼ਰੂਰਤਮੰਦਾਂ ਦੀ ਸਹਾਇਤਾ ਹੈ, ਬਰਾਦਰੀ ਮਾਨ ਮਾਨ ਸਨਮਾਨ ਹੈ, ਬਰਾਦਰੀ ਦਾ ਮਹਾਸੰਮੇਲਨ ਹੈ, ਇਹ ਏਜੰਡਾ ਰੱਖਣਾ ਹੈ। ਤੇ ਇੱਕ ਜਿਹੜਾ ਮੇਨ ਹੈ, ਜਿਵੇਂ ਤੁਸੀਂ ਚੌਧਰੀ ਸਾਹਿਬ ਆਖੇ ਹਰਿਦੁਆਰ ਦੇ ਵਿੱਚ ਨਵੀਂ ਧਰਮਸ਼ਾਲਾ, ਉਹ ਏਜੰਡਾ ਵੀ ਅਸਾਂ ਛੱਬੀ ਤਰੀਕ ਦੀ ਮੀਟਿੰਗ ਦੇ ਵਿੱਚ ਗਿਣ ਕੇ ਆਉਂਦੇ ਪਿਓ। ਹੂੰ ਤੋਂ ਬਾਅਦ ਜਿਵੇਂ ਕਾਰਜਕ੍ਰਮ ਦੀ ਫੈਸਲਾ ਥੀਸੇ ਔਰ ਚੇਅਰਮੈਨ ਸਾਹਿਬ, ਪ੍ਰਧਾਨ ਜੀ ਮੇਰੀ ਡਿਊਟੀ ਲੈਸਨ, ਹੂੰ ਕੋ ਸਰ ਅੰਜਾਮ ਦੇਸੂੰ।
ਅੱਜ ਭਾਰਤੀ ਬਹਾਵਲਪੁਰ ਮਹਾਸੰਘ ਦੀ ਪ੍ਰਧਾਨ ਵੱਲੋਂ ਅੱਜ ਇੱਕ ਜਗਦੀਸ਼ ਕੁਮਾਰ ਜੱਗਾ ਜੀ ਦੇ ਘਰ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਅੱਜ ਪ੍ਰਧਾਨ ਜੀ ਨੇ ਵੈਸ਼ਨੋ ਦੇਵੀ ਦੇ ਦਰਸ਼ਨ ਕਰਕੇ ਕਾਰਜਕਾਲ ਦੀ ਸ਼ੁਰੂਆਤ ਕੀਤੀ। ਇਹਨਾਂ ਨੇ ਛੱਬੀ ਤਰੀਕ ਦੀ ਮੀਟਿੰਗ ਪਟਿਆਲੇ 'ਚ ਰਖਾਈ ਹੈ, ਜਿਨ੍ਹਾਂ ਦੇ ਵਿੱਚ ਜੋਸ਼ ਜੋਸ਼ ਨਾਲ ਜਿਹੜੇ ਕਾਰਜਕਾਰੀ ਮੈਂਬਰ ਬੁਲਾ ਕੇ ਉਹਨਾਂ ਦੇ ਜਿਹੜੇ ਨੇ ਮੁੱਦੇ ਹੈ, ਉਹ ਸਾਰੇ ਕਿ ਦੱਸੇ ਜਾਣਗੇ ਤੇ ਕਮੇਟੀ 'ਚ ਪਾਸ ਕੀਤੇ ਜਾਣਗੇ।